pindpandori ਵਿੱਚ ਨੌਜਵਾਨ ਦੀ ਸ਼ਰੇਆਮ ਗੁੰਡਾਗਰਦੀ ਤੇ ਜਾਨੋਂ ਮਾਰ ਦੇਣ ਦੀਆਂ ਦਿੰਦਾ ਧਮਕੀਆਂ, ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੇ ਉੱਚ ਅਧਿਕਾਰੀਆਂ ਨੂੰ ਲਾਈ ਜਾਨ ਮਾਲ ਦੀ ਰਾਖੀ ਦੀ ਗੁਹਾਰ। pindpandori ਵਿਸ਼ਾਲ jalandhar ਵਿਖੇ ਅਮਨਦੀਪ ਗਗਨਦੀਪ ਦੇ ਘਰ ਤੇ ਪਿੰਡ ਦੇ ਇੱਕ ਵਿਅਕਤੀ ਪਵਨ ਕੁਮਾਰ ਪੁੱਤਰ ਅਮਰੀਕ ਚੰਦ ਵੱਲੋਂ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਗਗਨਦੀਪ ਦੇ ਪਰਿਵਾਰਕ ਮੈਂਬਰਾਂ ਵੱਲੋਂ ਅੰਦਰੋਂ ਗੇਟ ਲਗਾ ਲਿਆ। ਇਹ ਘਟਨਾ 12/7/21 ਦੀ ਹੈ। ਪਵਨ ਕੁਮਾਰ ਵੱਲੋਂ ਸ਼ਰੇਆਮ ਧਮਕੀਆਂ ਦੇਣ ਤੇ ਵੀ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਇਸ ਮੌਕੇ ਡੈਮੋਕ੍ਰੇਟਿਕ ਭਾਰਤੀ ਲੋਕ ਦਲ ਦੇ ਸੀਨੀਅਰ ਆਗੂ ਪੰਜਾਬ ਮਹਿੰਦਰ ਸਿੰਘ ਬਲੇਰ ਨੇ ਆਖਿਆ ਕਿ ਪਰਿਵਾਰ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਤਾਂ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ। ਉਹਨਾਂ ਪੁਲਿਸ ਪ੍ਰਸ਼ਾਸਨ ਤੇ ਉੱਚ ਅਧਿਕਾਰੀਆਂ ਨੂੰ ਅਪੀਲ ਕੀਤੀ ਕਿ ਇਸ ਵਿਅਕਤੀ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੁਸੀਂ ਦੇਖ ਰਹੇ ਹੋ ਬੀਬੀਸੀ International Radio, ਮੈਂ ਤੁਹਾਡਾ ਆਪਣਾ ਕਾਲਾ ਕਟਾਰੀਆ। ਸਾਡਾ YouTube channel subscribe ਜ਼ਰੂਰ ਕਰੋ ਜੀ।
ਸਭ ਤੋਂ ਪਹਿਲੇ ਜੈ ਭੀਮ, ਜੈ ਭਾਰਤ। ਮੈਂ ਸਰਦਾਰ ਮਹਿੰਦਰ ਸਿੰਘ, ਚੇਅਰਮੈਨ ਪੰਜਾਬ ਡੈਮੋਕ੍ਰੈਟਿਕ ਭਾਰਤੀ ਲੋਕ ਦਲ ਦਾ ਚੇਅਰਮੈਨ ਪੰਜਾਬ। ਅੱਜ ਅਸੀਂ ਪੰਡੋਰੀ ਦੇ ਵਿੱਚ ਪਹੁੰਚੇ ਹਾਂ। ਇਹਨਾਂ ਦੇ ਘਰ ਦੇ ਵਿੱਚ ਵਾਰ-ਵਾਰ ਹਮਲੇ ਹੁੰਦੇ ਆ। ਪੰਡੋਰੀ ਦਾ ਹੀ ਗੁੰਡਾ ਆ ਜੋ ਕਿਰਪਾਨ ਲੈ ਕੇ ਤੇ ਔਰ ਗਾਲਾਂ ਗੰਦੀਆਂ ਕੱਢ ਕੱਢ ਕੇ ਬਾਹਰ ਨਿਕਲਦੀਆਂ ਧਮਕੀਆਂ ਦੇ ਕੇ ਤੇ ਐਸਡ ਤੇ ਕਿਰਪਾਨ ਦੇ ਨਾਲ ਵੱਢਣ ਦੀਆਂ ਗੱਲਾਂ ਕਰਦਾ ਸੀ। ਤੁਰੰਤ ਇਸ ਪਰਿਵਾਰ ਵੱਲੋਂ ਪੰਚਾਇਤ ਨੂੰ ਸੂਚਿਤ ਕੀਤਾ ਗਿਆ ਔਰ ਚੌਂਕੀ ਇੰਚਾਰਜ ਦਰਖਾਸਤ ਦਿੱਤੀ ਗਈ। ਚੌਂਕੀ ਇੰਚਾਰਜ ਗੁਰਵਿੰਦਰ ਸਿੰਘ ਨੂੰ ਅੱਜ ਮੈਂ ਆਇਆ ਸੀਗਾ ਇੱਥੇ ਪੰਡੋਰੀ ਦੇ ਵਿੱਚ ਔਰ ਆਪਣੀ ਪਾਰਟੀ ਸਮੇਤ ਚੌਂਕੀ ਇੰਚਾਰਜ ਨੂੰ ਅਸੀਂ ਸਪੈਸ਼ਲ ਜਾ ਕੇ ਮਿਲੇ ਹਾਂ ਤੇ ਉਹਨਾਂ ਨੂੰ ਪੁੱਛਿਆ ਗਿਆ ਚੌਂਕੀ ਇੰਚਾਰਜ ਨੂੰ ਵੀ ਇੰਨੇ ਦਿਨ ਹੋ ਗਏ ਦਰਖਾਸਤ ਦਿੱਤੀ ਨੂੰ ਤਾਂ ਆਪ ਜੀ ਨੇ ਕੀ ਕੀਤਾ? ਜੇ ਕੋਈ ਬੰਦਾ ਮਰ ਗਿਆ ਜਾਂ ਕਿਸੇ ਉਹਨਾਂ ਦੇ ਬੱਚੇ ਨੂੰ ਹਵੀ ਨਬੀ ਹੋ ਗਈ, ਹਸਪੀਟਲ ਜਾਂਦਿਆਂ ਨੂੰ ਕਿਸੇ ਨੇ ਵੱਢ ਟੁੱਕ ਦਿੱਤਾ ਤਾਂ ਉਹਦਾ ਜ਼ਿੰਮੇਵਾਰ ਜਾਂ ਪੁਲਿਸ ਪ੍ਰਸ਼ਾਸਨ ਹੋਊਗਾ ਤੇ ਜਾਂ ਜਿਹੜਾ ਬੰਦਾ ਤੁਰਿਆ ਫਿਰਦਾ ਉਹਦਾ ਪਰਿਵਾਰ ਜ਼ਿੰਮੇਵਾਰ ਹੋਊਗਾ। ਮੈਂ ਆਪਣੀ ਪਾਰਟੀ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਵੀ ਸੂਚਿਤ ਕਰਨਾ ਚਾਹੁੰਦਾ ਔਰ ਚੌਂਕੀ ਇੰਚਾਰਜ ਜਿਹਦੇ ਕੋਲ ਦਰਖਾਸਤ ਹੈ ਉਹਨੂੰ ਵੀ ਕਰਨਾ ਚਾਹੁੰਦਾ, ਇਸ ਬੰਦੇ ਨੂੰ ਜਲਦ ਤੋਂ ਜਲਦ ਅਰੈਸਟ ਕਰਕੇ ਜੋ ਬਣਦੀ ਕਾਰਵਾਈ ਇਹਦੇ ਤੇ ਕੀਤੀ ਜਾਵੇ। ਅੱਜ ਅਸੀਂ ਚੌਂਕੀ ਦੇ ਵਿੱਚ ਜਾ ਕੇ ਸਾਨੂੰ ਗੁਰਵਿੰਦਰ ਸਿੰਘ ਨੇ ਵਿਸ਼ਵਾਸ ਦਿਵਾਇਆ ਵੀ ਬਲੇਰ ਸਾਹਿਬ, ਜਿੰਨੀ ਵੀ ਜਲਦੀ ਹੋ ਸਕਦਾ ਅਸੀਂ ਇਹਨੂੰ ਅੱਜ ਅਰੈਸਟ ਕਰਕੇ ਜੋ ਇਹਦੀ ਬਣਦੀ ਕਾਰਵਾਈ ਕੀਤੀ ਜਾਊਗੀ। ਜੈ ਭੀਮ, ਜੈ ਭਾਰਤ।
ਅੱਜ pindpandori ਵਿਖੇ ਆਏ ਹਾਂ। ਸਾਡੇ ਨਾਲ ਡੈਮੋਕ੍ਰੇਟਿਕ ਭਾਰਤੀ ਲੋਕ ਦਲ ਪੰਜਾਬ ਦੇ ਚੇਅਰਮੈਨ ਸਰਦਾਰ ਮਹਿੰਦਰ ਸਿੰਘ ਬਲੇਰ ਹਨ। ਪੁੱਛਦੇ ਹਾਂ ਕਿਸ ਸੰਬੰਧ ਵਿੱਚ ਇਸ ਪਿੰਡ ਵਿੱਚ ਆਏ ਹਾਂ।
ਜੈ ਭੀਮ, ਜੈ ਭਾਰਤ। ਮੈਂ ਸਰਦਾਰ ਮਹਿੰਦਰ ਸਿੰਘ, ਚੇਅਰਮੈਨ ਪੰਜਾਬ ਡੈਮੋਕ੍ਰੇਟ ਭਾਰਤੀ ਲੋਕ ਦਲ ਵੱਲੋਂ ਅੱਜ ਅਸੀਂ ਪੰਡੋਰੀ ਦੇ ਵਿੱਚ ਪਹੁੰਚੇ ਹਾਂ। ਇੱਥੇ ਮਾਮਲੇ ਦਾ ਪਤਾ ਲੱਗਾ ਵੀ ਵਾਰ-ਵਾਰ ਬੰਦੇ ਨੂੰ, ਇਸ ਪਰਿਵਾਰ ਨੂੰ ਬਹੁਤ ਤੰਗ ਕਰਦਾ ਆ, ਕਿਰਪਾਨ ਲੈ ਕੇ ਤੇ ਐਸਰ ਪਾਉਣ ਦੀਆਂ ਗੱਲਾਂ ਕਰਦਾ। ਅਸੀਂ ਅੱਜ ਮਾਮਲੇ ਦੇ ਵਿੱਚ ਪਹੁੰਚ ਕੇ ਤੇ ਇਸ ਪਰਿਵਾਰ ਦਾ ਹਾਲ ਚਾਲ ਪੁੱਛਿਆ ਸਾਰਾ, ਜੋ ਵੀ ਇਹਨਾਂ ਦੇ ਅੱਗੇ ਇੱਕ ਝਗੜਾ ਹੋਇਆ ਸੀ ਕੋਈ ਇਹਨਾਂ ਦਾ, ਤਾਂ ਉੱਥੇ ਚੌਕੀ ਦੇ ਵਿੱਚ ਰਾਜੀਨਾਮਾ ਹੋਇਆ ਤਾਂ ਉੱਥੇ 1 ਲੱਖ ਰੁਪਈਆ ਇਹਨਾਂ ਨੇ ਜੁਰਮਾਨਾ ਵੀ ਰੱਖਿਆ ਜਿਹੜਾ। ਤੇ ਇਹਨਾਂ ਨੂੰ ਜਦੋਂ ਵਾਰਦਾਤ ਹੋਈ ਆ ਤੇ ਇਹਨਾਂ ਨੇ ਤੁਰੰਤ ਦਰਖਾਸਤ ਵੀ ਦਿੱਤੀ ਗਈ ਤੇ ਪਿੰਡ ਨੂੰ ਸੂਚਿਤ ਵੀ ਕੀਤਾ ਗਿਆ।
ਬਲੇਰ ਸਾਹਿਬ, ਅੱਜ ਤੁਸੀਂ ਚੌਂਕੀ ਇੰਚਾਰਜ ਨੂੰ ਮਿਲੇ ਹੋ, ਇਸ ਸੰਬੰਧ ਵਿੱਚ ਤੁਹਾਨੂੰ ਕੀ ਵਿਸ਼ਵਾਸ ਦਵਾਇਆ?
ਅੱਜ ਅਸੀਂ ਸਰਦਾਰ ਜੀ ਗੁਰਵਿੰਦਰ ਸਿੰਘ ਨੂੰ ਮਿਲੇ ਆ। ਉਹਨਾਂ ਨੂੰ ਅਸੀਂ ਜਦੋਂ ਸਵਾਲ ਕੀਤਾ ਜਾ ਕੇ ਵੀ ਆ 4 ਦਿਨ ਹੋ ਗਏ ਆ, 5 ਦਿਨ ਹੋ ਗਏ ਆ, ਵੀ ਇਹ ਜਿਹੜੀ ਦਰਖਾਸਤ ਦਿੱਤੀ ਆ ਵੀ ਪੁਲਿਸ ਨੇ ਕਿਉਂ ਨਹੀਂ ਬੰਦਿਆਂ ਨੂੰ ਅਰੈਸਟ ਕੀਤਾ, ਵੀ ਜੇ ਰੱਬ ਨਾ ਕਰੇ ਕਿਸੇ ਜੀ ਦਾ ਨੁਕਸਾਨ ਹੋ ਗਿਆ ਜਾਂ ਬਜ਼ੁਰਗ ਹੌਕੇ ਦੇ ਨਾਲ ਉਹਦੀ ਡੈਥ ਹੋ ਗਈ ਤੇ ਉਹਦਾ ਜ਼ਿੰਮੇਵਾਰ ਕੌਣ ਹੈ? ਜਾਂ ਇਹ ਪਰਿਵਾਰ ਹੋਊਗਾ ਜਾਂ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਊ? ਤਾਂ ਸਾਨੂੰ ਸਰਦਾਰ ਗੁਰਵਿੰਦਰ ਸਿੰਘ ਚੌਂਕੀ ਇੰਚਾਰਜ ਨੇ ਵਿਸ਼ਵਾਸ ਦਵਾਇਆ ਵੀ ਅੱਜ ਮੀਡੀਆ ਦੇ ਸਾਹਮਣੇ, ਤੇ ਉਹ ਕਹਿੰਦੇ ਵੀ ਅੱਜ ਹੀ ਅਸੀਂ ਸ਼ਾਮ ਨੂੰ ਅਰੈਸਟ ਕਰਾਂਗੇ, ਕਰਕੇ ਤੇ ਜੋ ਬਣਦੀ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ।
ਪੁਲਿਸ ਦੇ ਉੱਚ ਅਧਿਕਾਰੀਆਂ ਕੋਲੋਂ ਕੀ ਮੰਗ ਕਰਨੀ?
ਅਸੀਂ ਉੱਚ ਅਧਿਕਾਰੀਆਂ ਤੋਂ ਇਹ ਮੰਗ ਕਰਦੇ ਹਾਂ ਵੀ ਇਹ ਜਦੋਂ ਗਾਲਾਂ ਕੱਢਦਾ ਸੀ ਲੜਕਾ, ਇਹ ਅੱਜ ਤੋਂ 2 ਸਾਲ ਪਹਿਲਾਂ ਇਹਨਾਂ ਦੇ ਚੋਰੀ ਹੋਈ ਸੀ ਤੇ ਵਾਰ-ਵਾਰ ਕਹਿੰਦਾ ਵੀ ਤੁਸੀਂ ਕੀ ਮੇਰਾ ਕਰ ਲਿਆ, ਮੇਰਾ ਕੀ ਵਿਗਾੜਿਆ, ਚੋਰੀ ਮੈਂ ਕਰਾਈ ਆ। ਅਸੀਂ ਅੱਜ ਚੌਂਕੀ ਇੰਚਾਰਜ ਨੂੰ ਬੇਨਤੀ ਵੀ ਕਰਕੇ ਆਏ, ਇਹਨੂੰ ਇੱਕ ਵਾਰੀ ਪੂਰੀ ਤਰ੍ਹਾਂ ਇਹਦਾ ਇਨਵੈਸਟੀਗੇਸ਼ਨ ਕੀਤੀ ਜਾਵੇ, ਇਹ 'ਤੇ ਜੋ ਬਣਦੀ ਆ ਸਖਤ ਤੋਂ ਸਖਤ ਇਦਾਂ ਦੇ ਬੰਦਿਆਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਤੇ ਉਹਨਾਂ ਨੇ ਵਿਸ਼ਵਾਸ ਦਵਾਇਆ ਜੋ ਬਣਦੀ ਕਾਰਵਾਈ ਅੱਜ ਹੀ ਲਿਆ ਕੇ ਉਹਨਾਂ ਤੇ ਕੀਤੀ ਜਾਵੇ। ਜੈ ਭੀਮ, ਜੈ ਭਾਰਤ।
ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਪੰਡੋਰੀ ਵਿਖੇ 12 ਤਰੀਕ ਨੂੰ ਲੜਾਈ ਹੋਈ ਸੀ ਤੇ ਕੋਈ ਪਵਨ ਕੁਮਾਰ ਨਾਂ ਦਾ ਵਿਅਕਤੀ ਜਿਹੜਾ ਵਾ ਕਿਸੇ ਦੇ ਘਰੇ ਇੱਟਾਂ ਰੋੜੇ ਮਾਰ ਰਿਹਾ ਸੀ ਔਰ ਕਿਰਪਾਨ ਦੇ ਨਾਲ ਵਾਰ ਕਰਨੇ ਚਾਹੁੰਦਾ ਸੀ। ਉਸ ਸੰਬੰਧ 'ਚ ਇੱਕ ਤੁਹਾਡੇ ਕੋਲ ਦਰਖਾਸਤ ਆਈ ਸੀ, ਕੀ ਕਾਰਵਾਈ ਹੋਈ?
ਉਸ ਦਿਨ ਐਸਆਈ ਕਸ਼ਮੀਰ ਸਿੰਘ ਡਿਊਟੀ ਅਫਸਰ ਸੀ ਸਾਡਾ। 112 ਤੋਂ ਸ਼ਾਇਦ ਕਾਲ ਆਈ ਸੀ ਤੇ ਉਹ ਨਾਈਟ ਗਿਆ ਸੀ ਉੱਥੇ ਮੌਕੇ ਤੇ, ਤੇ ਉੱਥੇ ਉਸ ਟਾਈਮ ਉਹਨੂੰ ਮੁਲਜ਼ਮ ਨਹੀਂ ਮਿਲਿਆ, ਨਾ ਉਹਦੇ ਜਾਂਦਿਆਂ ਨੂੰ ਕੋਈ ਝਗੜਾ ਹੋ ਰਿਹਾ ਸੀ। ਤੇ ਉਹ ਘਰੋਂ ਭੱਜਾ ਆ, ਲਿਆ ਕੇ ਇਹਨਾਂ ਨੂੰ ਕਰਾਉਂਦੇ ਆ ਜੋ ਵੀ ਹੈਗਾ ਬਣਦਾ ਜੀ। ਵੈਸੇ ਜਿਹੜੀ ਦਰਖਾਸਤ ਕਰਤਾ ਪਾਰਟੀ ਹੈ, ਇਹ ਤਾਂ ਇਹ ਦੱਸਦੀ ਆ ਕਿ ਸਾਡਾ ਕੋਈ ਦੇ ਨਾਲ ਕੋਈ ਝਗੜਾ ਨਹੀਂ ਹੋਇਆ, ਸਾਨੂੰ ਵੈਸੇ ਗਾਲੀ ਗਲੋਚ ਕਰਕੇ ਗਿਆ ਉਹ।
ਕੀ ਸਰ ਤਫਤੀਸ਼ ਕਰ ਰਹੇ ਹੋ, ਕੀ ਕਾਰਵਾਈ ਕਰ ਰਹੇ ਹੋ?
ਕਾਰਵਾਈ ਮੁਲਜ਼ਮ ਨੂੰ ਜਿਹੜਾ ਜਿਹਨੇ ਇਹਨਾਂ ਨਾਲ ਝਗੜਾ ਕੀਤਾ ਆ, ਉਹਨੂੰ ਲਿਆ ਕੇ ਜੋ ਕਾਨੂੰਨੀ ਕਾਰਵਾਈ ਬਣਦੀ ਕਰਾਂਗੇ।
ਕੋਈ ਕਹਿੰਦੇ ਪਿਛਲੀ ਵੀ ਕੋਈ ਰੰਜਿਸ਼ ਸੀ, ਲੜਾਈ ਝਗੜਾ ਸੀ, ਉਹਦੇ ਸਬੰਧ ਦੇ ਵਿੱਚ।
ਉਹ ਇਹਨਾਂ ਦਾ ਰਾਜੀਨਾਮਾ ਹੋ ਗਿਆ ਸੀ ਉਸ ਟਾਈਮ।
ਠੀਕ ਹੈ ਜੀ।
ਦੁਬਾਰਾ ਜੋ ਗੱਲ ਸਾਹਮਣੇ ਆਊਗੀ, ਉਹਦੇ ਮੁਤਾਬਕ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।